ਸਾਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਇੱਕੀ ਫਰਵਰੀ ਦਾ ਜਿਹੜਾ ਦਿਨ ਹੈ, ਵਿਸ਼ਵ ਭਰ ਵਿੱਚ ਜਿਹੜਾ ਹੈ, ਉਹਨੂੰ ਮਾਤ ਭਾਸ਼ਾ ਦਿਵਸ ਨੂੰ ਹ ਸਾਰੀਆਂ ਕੌਮਾਂ ਸਮਰਪਿਤ ਕਰਦੀਆਂ ਨੇ ਤੇ ਜਿੱਥੇ ਜਿੱਥੇ ਵੀ ਹ- ਕੋਈ ਵੀ ਜਿਹੜਾ ਇਨਸਾਨ ਹੈ ਜਿਹੜਾ ਆਪਣੀ ਮਾਂ ਬੋਲੀ ਨੂੰ ਪਿਆਰ ਕਰਦਾ ਹੈ, ਉੱਥੇ ਉਹ ਛੋਟੇ ਵੱਡੇ ਜਿਹੜੇ ਆ ਨਿਰੰਤਰ ਉਪਰਾਲੇ ਕਰਦਾ ਮਾਤ ਭਾਸ਼ਾ ਦੇ ਪ੍ਰਚਾਰ ਅਤੇ ਪ੍ਰਸਾਰ ਲਈ।
ਅਸੀਂ ਆਪਣੇ ਬੱਚਿਆਂ ਨੂੰ ਵੀ ਨਾਲ ਲਿਆ, ਬੱਚਿਆਂ ਦੇ ਮੁਕਾਬਲੇ ਕਰਵਾਏ, ਕਵਿਤਾ ਉਚਾਰਨ ਮੁਕਾਬਲਾ ਕਰਵਾਇਆ, ਲੇਖ ਮੁਕਾਬਲੇ ਕਰਵਾਏ, ਕਹਾਣੀ ਮੁਕਾਬਲੇ ਕਰਵਾਏ। ਬੱਚਿਆਂ ਨੂੰ ਨਾਲ ਜੋੜਾਂਗੇ ਤਾਂ ਹੀ ਇਸ ਦਿਨ ਦਾ ਮਹੱਤਵ ਠੀਕ ਲੱਗਦਾ ਹੈ।
ਸਾਡੀ ਇਹ ਸੰਸਥਾ ਵੀ ਨਿਰੰਤਰ ਇਹਨਾਂ ਕਾਰਜਾਂ ਨੂੰ ਲੈ ਕੇ ਯਤਨਸ਼ੀਲ ਹੈ, ਜਿਹਦੇ ਲਈ ਅਸੀਂ ਵਿਦਿਆਰਥੀਆਂ ਲਈ ਕੁਝ ਜਿਹੜੇ ਨੇ ਅ, ਮੁਕਾਬਲੇ ਜਿਹੜੇ ਆ ਆਯੋਜਿਤ ਕੀਤੇ ਹੈ।
ਘਰ ਤੋਂ ਹੀ ਆਪਣੇ ਪੇਰੈਂਟਸ ਵੀ ਉਹਨਾਂ ਨੂੰ ਦੱਸਣ ਤੇ ਉਹਨਾਂ ਦੇ ਕੋਲ ਟੀਚਰਸ ਵੀ ਦੱਸਣ ਕਿ ਮਾਤ ਭਾਸ਼ਾ ਨੂੰ ਕਦੇ ਨਹੀਂ ਭੁੱਲਣਾ, ਉਹਦੇ ਨਾਲ ਜੁੜਨਾ ਹੈ, ਉਹਦੇ ਵਿੱਚ ਉਹਨਾਂ ਨੂੰ ਮੁਹਾਰਤ ਹਾਸਲ ਹੋਣੀ ਚਾਹੀਦੀ ਹੈ।
ਹੈਲੋ, ਨਮਸਤੇ, ਸਤਿ ਸ਼੍ਰੀ ਅਕਾਲ, ਆਦਾਬ ਦੋਸਤੋ, ਮੈਂ ਤੁਹਾਡਾ ਦੋਸਤ ਹਰਦੀਪ ਦੁਆ, ਤੁਸੀਂ ਦੇਖ ਰਹੇ ਹੋ Ludhiana Live। ਅਗਰ ਗੱਲ ਕਰੀਏ, ਅੱਜ ਅੰਤਰਰਾਸ਼ਟਰੀ ਮਾਤ ਭਾਸ਼ਾ ਦਿਵਸ ਹੈ ਜੋ ਕਿ ਹਰ ਜਗ੍ਹਾ ਤੇ ਬਹੁਤ ਧੂਮਧਾਮ ਨਾਲ ਮਨਾਈ ਜਾ ਰਹੀ ਹੈ। ਅਗਰ ਗੱਲ ਕਰੀਏ Ludhiana ਸ਼ਹਿਰ ਦੀ ਤਾਂ ਹਰ ਕੋਈ ਇਸ ਨੂੰ ਵੇ ਦੇ ਨਾਲ ਮਨਾਇਆ ਜਾ ਰਿਹਾ ਹੈ। ਕਿਸੇ ਨੇ ਐਗਜ਼ੀਬਿਸ਼ਨ ਲਗਾਈ ਹੈ, ਕਿਸੇ ਨੇ ਸੈਮੀਨਾਰ ਲਗਾਇਆ, ਕਿਸੇ ਨੇ ਵਰਕਸ਼ਾਪ ਲਗਾਈ ਹੈ। ਲੇਕਿਨ ਅਗਰ ਗੱਲ ਕਰੀਏ ਅ, Gujranwala Guru Nanak Khalsa College ਦੇ ਇੱਥੇ ਪੰਜਾਬੀ ਵਿਭਾਗ ਵੱਲੋਂ ਵੀ ਜਿਹੜਾ ਅੱਜ ਮਨਾਈ ਜਾ ਰਹੀ ਹੈ, ਤੇ ਆਓ ਫਿਰ ਗੱਲ ਕਰਦੇ ਹਾਂ ਇਸ ਟਾਈਮ ਤੇਂਦਰ ਮੈਮ ਦੇ ਨਾਲ ਤੇ ਸ਼ਰਮ ਮੈਮ ਦੇ ਨਾਲ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਸਾਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਇੱਕੀ ਫਰਵਰੀ ਦਾ ਜਿਹੜਾ ਦਿਨ ਹੈ, ਵਿਸ਼ਵ ਭਰ ਵਿੱਚ ਜਿਹੜਾ ਹੈ, ਉਹਨੂੰ ਮਾਤ ਭਾਸ਼ਾ ਦਿਵਸ ਨੂੰ ਹ ਸਾਰੀਆਂ ਕੌਮਾਂ ਸਮਰਪਿਤ ਕਰਦੀਆਂ ਨੇ ਤੇ ਜਿੱਥੇ ਜਿੱਥੇ ਵੀ ਹ- ਕੋਈ ਵੀ ਜਿਹੜਾ ਇਨਸਾਨ ਹੈ ਜਿਹੜਾ ਆਪਣੀ ਮਾਂ ਬੋਲੀ ਨੂੰ ਪਿਆਰ ਕਰਦਾ ਹੈ, ਉੱਥੇ ਉਹ ਛੋਟੇ ਵੱਡੇ ਜਿਹੜੇ ਆ ਨਿਰੰਤਰ ਉਪਰਾਲੇ ਕਰਦਾ ਮਾਤ ਭਾਸ਼ਾ ਦੇ ਪ੍ਰਚਾਰ ਅਤੇ ਪ੍ਰਸਾਰ ਲਈ। ਸਾਡੀ ਇਹ ਸੰਸਥਾ ਵੀ ਨਿਰੰਤਰ ਇਹਨਾਂ ਕਾਰਜਾਂ ਨੂੰ ਲੈ ਕੇ ਯਤਨਸ਼ੀਲ ਹੈ, ਜਿਹਦੇ ਲਈ ਅਸੀਂ ਵਿਦਿਆਰਥੀਆਂ ਲਈ ਕੁਝ ਜਿਹੜੇ ਨੇ ਅ, ਮੁਕਾਬਲੇ ਜਿਹੜੇ ਆ ਆਯੋਜਿਤ ਕੀਤੇ ਹੈ। ਅ, ਪ੍ਰਵਾਸੀ ਪੰਜਾਬੀ ਸਾਹਿਤ ਸਾਡੇ ਅਧਿਐਨ ਕੇਂਦਰ ਹੈ, ਉਹਦੇ ਵੱਲੋਂ ਨਿਰੰਤਰ ਯਤਨ ਜਿਹੜੇ ਆ ਉਹ ਕੀਤੇ ਜਾਂਦੇ ਕਿ ਵਿਦਿਆਰਥੀਆਂ ਨੂੰ ਉਹਨਾਂ ਦੀ ਮਾਂ ਬੋਲੀ ਦੇ ਨਾਲ ਜਿਹੜਾ ਉਹ ਜੋੜਿਆ ਜਾਵੇ। ਜੇਕਰ ਅਜੋਕੇ ਅਸੀਂ ਪੰਜਾਬੀ ਖਿੱਤੇ ਦੀ ਗੱਲ ਕਰੀਏ ਤਾਂ ਹੁਣ ਦਾ ਜਿਹੜਾ ਸਿਨੈਰੀਓ ਹੈ, ਅਸੀਂ ਦੇਖਦੇ ਹਾਂ ਸਕੂਲਾਂ ਦੇ ਵਿੱਚ ਅ, ਅੰਗਰੇਜ਼ੀ ਮਾਧਿਅਮ ਨੂੰ ਜਿਹੜੀ ਹੈ ਜ਼ਿਆਦਾ ਤਰਜੀਹ ਦਿੱਤੀ ਜਾਂਦੀ ਹੈ, ਪੰਜਾਬੀ ਭਾਸ਼ਾ ਜਿਹੜੀ ਹੈ ਉਹਨੂੰ ਇੱਕ ਪਾਸੇ ਜਿਹੜਾ ਲਗਾਇਆ ਗਿਆ ਹੈ। ਤਾਂ ਕਾਲਜ ਦੇ ਵਿੱਚ ਜਦੋਂ ਅਸੀਂ ਇੱਕ ਅਧਿਆਪਕ ਵਜੋਂ ਦੇਖਦੇ ਹਾਂ ਤਾਂ ਕਈ ਵਾਰੀ ਸਾਨੂੰ ਮਹਿਸੂਸ ਹੁੰਦਾ ਕਿ ਸਾਡੇ ਜਿਹੜੇ ਬੱਚੇ ਨੇ ਉਹ ਤਿੰਨਾਂ ਹੀ ਭਾਸ਼ਾਵਾਂ ਦੇ ਵਿੱਚ ਉਹਨਾਂ ਕੋਲ ਗਰੀਬੀ ਹੈ। ਕੋਈ ਸਮਾਂ ਸੀ, ਥੋੜ੍ਹੀ ਦੇਰ ਪਹਿਲਾਂ ਅਸੀਂ ਦੇਖਦੇ ਸੀ, ਜੇ ਕਿਸੇ ਨੂੰ ਹਿੰਦੀ ਜਾਂ ਅੰਗਰੇਜ਼ੀ ਭਾਸ਼ਾ ਚੰਗੀ ਤਰ੍ਹਾਂ ਨਹੀਂ ਸੀ ਆਉਂਦੀ ਤਾਂ ਉਹ ਆਪਣੀ ਮਾਂ ਬੋਲੀ ਦੇ ਵਿੱਚ ਪਰਪੱਕ ਹੁੰਦੇ ਸਨ, ਪਰ ਹੁਣ ਸਾਡੇ ਵਿਦਿਆਰਥੀ ਨਾ ਤਾਂ ਪੰਜਾਬੀ, ਨਾ ਅੰਗਰੇਜ਼ੀ, ਨਾ ਹਿੰਦੀ ਜ਼ੁਬਾਨ ਵਿੱਚ ਉਹਨਾਂ ਦੀ ਪਰਪੱਕਤਾ ਹੈ। ਸੋ ਉਹਦੇ ਲਈ ਸਾਨੂੰ ਸਾਰਿਆਂ ਨੂੰ ਯਤਨ ਕਰਨ ਦੀ ਲੋੜ ਹੈ, ਘਰਾਂ ਦੇ ਵਿੱਚ ਜਿਹੜੀ ਵੀ ਕਿਸੇ ਦੀ ਵੀ ਜੋ ਵੀ ਮਾਤ ਭਾਸ਼ਾ ਹੈ ਉਹਨੂੰ ਵਿਸਾਰੀਏ ਨਾ। ਹਰ ਭਾਸ਼ਾ ਨੂੰ, ਜ਼ਿਆਦਾ ਭਾਸ਼ਾਵਾਂ ਨੂੰ ਸਿੱਖਣਾ ਮਨੁੱਖ ਦੀ ਉਹਦੀ ਸਮਰੱਥਾ ਤੇ ਜਿਹੜਾ ਹੈ ਉਹ ਨਿਰਭਰ ਕਰਦਾ ਹੈ। ਇਹ ਉਹਦੇ ਗਿਆਨ 'ਚ ਵਾਧਾ ਕਰਦਾ, ਉਹਦੀ ਅਮੀਰੀ 'ਚ ਵਾਧਾ ਕਰਦਾ ਹੈ, ਪਰ ਆਪਣੀ ਮਾਤ ਭਾਸ਼ਾ ਨੂੰ ਨਕਾਰ ਕੇ ਦੂਜੀਆਂ ਭਾਸ਼ਾਵਾਂ ਨੂੰ ਜਿਹੜਾ ਹੈ ਉਹ ਗਲ ਨਾਲ ਲਾਣਾ ਵੀ ਇਹ ਸਾਡੀ ਜਿਹੜੀ ਹੈ ਅਸੀਂ ਮਨੁੱਖ ਦੀ ਨਲਾਇਕੀ ਕਵਾਂਗੇ। ਸੋ ਉੱਨੀ ਸੌ ਬਵੰਜਾ ਦੇ ਵਿੱਚ ਢਾਕਾ ਦੇ ਵਿੱਚ ਇਹ ਜਿਹੜਾ ਸੀ ਸੰਘਰਸ਼ ਸ਼ੁਰੂ ਹੋਇਆ ਸੀ, ਜਿਹਦੇ ਵਿੱਚ ਪੰਜਾ ਪੰਜ ਜਿਹੜੇ ਉਹਨਾਂ ਦੇ ਨੌਜਵਾਨ ਸ਼ਹੀਦ ਵੀ ਹੋਏ ਆ। ਸੋ ਉਸ ਉਸ ਤੋਂ ਬਾਅਦ ਉੱਨੀ ਸੌ ਨੜਿਨਵੇਂ ਵਿੱਚ ਯੂਨੈਸਕੋ ਨੇ ਇਸ ਦਿਨ ਨੂੰ ਅੰਤਰਰਾਸ਼ਟਰੀ ਮਾਤ ਭਾਸ਼ਾ ਦਿਵਸ ਨੂੰ ਸਮਰਪਿਤ ਕੀਤਾ। ਸੋ ਅਸੀਂ ਉਹਨਾਂ ਨੌਜਵਾਨਾਂ ਦੀ ਸ਼ਹਾਦਤ ਨੂੰ ਵੀ ਸਲਾਮ ਕਰਦੇ ਹਾਂ ਤੇ ਜਿੱਥੇ ਜਿੱਥੇ ਵੀ ਹਰ ਸ਼ਖਸ ਮੌਜੂਦ ਹੈ, ਉੱਥੇ ਉਹ ਜਿਹੜਾ ਆਪਣੀ ਮਾਂ ਬੋਲੀ ਨੂੰ ਜਿਹੜਾ ਹੈ ਸਜਦਾ ਕਰੇ, ਉਹਦੇ ਪ੍ਰਚਾਰ ਪ੍ਰਸਾਰ ਲਈ ਜਿੰਨਾ ਵੀ ਹੋ ਸਕਦਾ ਤਿਲ ਫੁੱਲ ਜਿਹੜਾ ਉਹ ਯਤਨ ਜ਼ਰੂਰ ਕਰੇ।
ਕੀ ਨਾਮ?
ਸ਼ਰਨਜੀਤ ਜੀ।
ਸੋ ਮੈਮ, ਕਿੱਦਾਂ ਸੈਲੀਬ੍ਰੇਟ ਕਰ ਰਹੇ ਹੈਗੇ?
ਅਸੀਂ ਆਪਣੇ ਬੱਚਿਆਂ ਨੂੰ ਵੀ ਨਾਲ ਲਿਆ, ਬੱਚਿਆਂ ਦੇ ਮੁਕਾਬਲੇ ਕਰਵਾਏ, ਕਵਿਤਾ ਉਚਾਰਨ ਮੁਕਾਬਲਾ ਕਰਵਾਇਆ, ਲੇਖ ਮੁਕਾਬਲੇ ਕਰਾਏ, ਕਹਾਣੀ ਮੁਕਾਬਲੇ ਕਰਵਾਏ। ਬੱਚਿਆਂ ਨੂੰ ਨਾਲ ਜੋੜਾਂਗੇ ਤਾਂ ਹੀ ਇਸ ਦਿਨ ਦਾ ਮਹੱਤਵ ਠੀਕ ਲੱਗਦਾ ਹੈ। ਬਾਕੀ ਮੈਂ ਤਾਂ ਇਹੀ ਕਹਾਂਗੀ ਕਿ ਸਾਨੂੰ ਕਦੀ ਵੀ ਆਪਣੀ ਮਾਂ ਭਾਸ਼ਾ ਨੂੰ, ਮਾਂ ਬੋਲੀ ਨੂੰ ਕਦੀ ਵੀ ਭੁੱਲਣਾ ਨਹੀਂ ਚਾਹੀਦਾ। ਮਾਂ ਬੋਲੀ ਕੀ, ਤਿੰਨ ਮਾਵਾਂ ਮੈਂ ਤਾਂ ਕਹਾਂਗੀ, ਆਪਣੀ ਮਾਂ, ਆਪਣੀ ਮਾਂ ਬੋਲੀ, ਆਪਣੀ ਮਾਤ ਭੂਮੀ। ਜੇ ਇਹਨੂੰ ਵਿਸਾਰ ਦੇਵਾਂਗੇ ਤਾਂ ਇਹ ਸਾਡੀ ਬਹੁਤ ਵੱਡੀ ਨਲਾਇਕੀ ਹੋਏਗੀ।
ਸੋ ਕਿੱਦਾਂ ਇਹ ਸਮੱਸਿਆਵਾਂ ਜਿਹੜੀਆਂ ਹੁਣ, ਜਿਸ ਦਾ ਮੈਡਮ ਨੇ ਕਿਹਾ ਕਿ ਬੱਚੇ ਹੁਣ ਪੰਜਾਬੀ ਭਾਸ਼ਾ ਤੋਂ ਦੂਰ ਹੁੰਦੇ ਜਾ ਰਹੇ ਨੇ, ਕਿਤੇ ਨਾ ਕਿਤੇ ਅੰਗਰੇਜ਼ੀ ਨੇ ਸਥਾਨ ਆਪਣਾ ਹਾਸਿਲ ਕਰਨਾ ਸ਼ੁਰੂ ਕਰਤਾ ਹੈ, ਤੇ ਕਿਤੇ ਨਾ ਕਿਤੇ ਮੈਡਮ ਨੇ ਇਹ ਵੀ ਕਿਹਾ ਕਿ ਬੱਚੇ ਨੇ ਨਾ ਹੁਣ ਪੰਜਾਬੀ 'ਚ ਐਕਟਿਵ, ਨਾ ਹਿੰਦੀ 'ਚ, ਨਾ ਪੰਜਾਬੀ।
ਹਾਂਜੀ, ਬਿਲਕੁਲ ਜੀ। ਜਿਸ ਤਰ੍ਹਾਂ ਮੇਰੇ ਖਿਆਲ ਵਿੱਚ ਨਾ ਇਹ ਸਕੂਲ ਟਾਈਮ ਤੋਂ ਹੀ ਬੱਚਿਆਂ ਨੂੰ ਇਸ ਗੱਲ ਵੱਲ ਪ੍ਰੇਰਿਤ ਕਰਨਾ ਚਾਹੀਦਾ ਹੈ। ਹੁਣ ਜਿਸ ਸਾਡੇ ਕੋਲ ਨਵੇਂ ਨਵੇਂ ਬੱਚੇ ਆਉਂਦੇ ਨੇ, ਬੀ ਏ ਵਨ ਦੀ ਕਲਾਸ ਵਿੱਚ ਆਉਂਦੇ ਨੇ, ਉਹਨਾਂ ਨੂੰ ਪੰਜਾਬੀ ਤਾਂ ਬਿਲਕੁਲ ਲਿਖਣੀ ਨਹੀਂ ਆਉਂਦੀ ਬਿਲਕੁਲ ਵੀ। ਉਹ ਹੈਰਾਨੀ ਹੁੰਦੀ ਹੈ ਕਿ ਫਸਟ ਦਾ ਬੱਚਾ ਜਿਹੜਾ ਊੜਾ ਐੜਾ ਸਾਰਾ ਕੁਝ ਲਿਖ ਲੈਂਦਾ ਹੈ, ਉਹਨਾਂ ਨੂੰ ਉਹ ਵੀ ਪੈਂਤੀ ਅੱਖਰੀ ਵੀ ਉਹਨਾਂ ਨੂੰ ਭੁੱਲੀ ਹੋਈ ਹੈ। ਇਸ ਲਈ ਸ਼ੁਰੂ ਤੋਂ ਹੀ, ਸਕੂਲ ਤੋਂ ਹੀ ਕੋਸ਼ਿਸ਼ ਕਰਨੀ ਚਾਹੀਦੀ ਹੈ, ਟੀਚਰਸ ਨੂੰ ਇਸ ਪਾਸੇ ਵੱਲ ਧਿਆਨ ਦੇਣਾ ਚਾਹੀਦਾ ਹੈ।
ਅੱਛਾ, ਪਹਿਲਾਂ ਕਿਹਾ ਜਾਂਦਾ ਸੀ ਜਿਹੜਾ ਬੱਚਾ ਪੰਜਾਬੀ 'ਚ ਫੇਲ ਆ, ਉਹ ਸਾਰੇ ਸਬਜੈਕਟਾਂ 'ਚ ਫੇਲ ਹੋ ਜਾਂਦਾ ਪੰਜਾਬੀ।
ਨਹੀਂ, ਹੁਣ ਤਾਂ ਇਸ ਤਰ੍ਹਾਂ ਨਹੀਂ ਹੈ, ਹੁਣ ਇਸ ਤਰ੍ਹਾਂ ਨਹੀਂ ਹੈ। ਹਾਂਜੀ, ਹੁਣ ਤਾਂ ਐਕਚੁਅਲੀ ਜਦੋਂ ਦਾ ਸਮੈਸਟਰ ਸਿਸਟਮ ਸ਼ੁਰੂ ਹੋਇਆ, ਹੁਣ ਤਾਂ ਸਪਲੀ ਸ਼ੁਰੂ ਹੋ ਗਈ ਹੈ। ਇੱਕ ਸਪਲੀ ਆ ਗਈ ਤਾਂ ਵੀ ਕੋਈ ਗੱਲ ਨਹੀਂ, ਪ੍ਰਮੋਟ ਹੋ ਜਾਂਦਾ ਬੱਚੇ ਅੱਗੇ।
ਮੇਰਾ ਕਹਿਣ ਦਾ ਮਤਲਬ ਸੀਗਾ ਕਿ ਇੱਕ ਸਮੇਂ ਤੇ ਬੱਚਿਆਂ ਨੂੰ ਡਰ ਰਹਿੰਦਾ ਸੀਗਾ ਕਿ ਹਾਂ ਇੱਕ ਤੋਂ ਜਾਏਗਾ, ਟੀਚਰਾਂ ਵੀ ਕਹਿੰਦੇ ਸੀ ਜੇ ਬੱਚੇ ਤੋਂ ਇਹਦੇ 'ਚ ਫੇਲ ਹੋ ਗਿਆ ਤਾਂ ਸਾਰੇ ਫੇਲ ਹੋ ਜਾਣਾ।
ਪਰ ਚੱਕਰ ਤਾਂ ਇਹ ਹੈ ਨਾ, ਜੇ ਬੱਚੇ ਨੇ ਬਾਈ ਚਾਂਸ ਪੰਜਾਬੀ ਮੀਡੀਅਮ ਲਿਆ ਹਰ ਸਬਜੈਕਟ ਦੇ ਵਿੱਚ, ਜਿਹਨੂੰ ਪੰਜਾਬੀ ਨਹੀਂ ਆਉਂਦੀ ਤਾਂ ਫੇਲ ਤਾਂ ਹੈ ਹੀ ਹੈ, ਫਿਰ ਫਿਰ ਤਾਂ ਕੁਝ ਵੀ ਨਹੀਂ ਕਰ ਸਕੇਗਾ ਉਹ, ਪਤਾ ਹੈ।
ਠੀਕ ਹੈ, ਸੋ ਇਸ ਮੌਕੇ ਤੇ ਕੀ ਕਹਿਣਾ ਚਾਹੋਗੇ ਤੁਸੀਂ?
ਮੈਂ ਤਾਂ ਇਹੀ ਕਹਾਂਗੀ, ਹਰ ਬੱਚੇ ਨੂੰ ਘਰ ਤੋਂ ਹੀ ਆਪਣੇ ਪੇਰੈਂਟਸ ਵੀ ਉਹਨਾਂ ਨੂੰ ਦੱਸਣ ਤੇ ਉਹਨਾਂ ਦੇ ਅੱਗੋਂ ਟੀਚਰਸ ਵੀ ਦੱਸਣ ਕਿ ਮਾਤ ਭਾਸ਼ਾ ਨੂੰ ਕਦੇ ਨਹੀਂ ਭੁੱਲਣਾ, ਉਹਦੇ ਨਾਲ ਜੁੜਨਾ ਹੈ, ਉਹਦੇ ਵਿੱਚ ਉਹਨਾਂ ਨੂੰ ਮੁਹਾਰਤ ਹਾਸਲ ਹੋਣੀ ਚਾਹੀਦੀ ਹੈ।
ਬਹੁਤ ਬਹੁਤ ਸ਼ੁਕਰੀਆ।
ਸ਼ੁਕਰੀਆ ਜੀ।
ਸੋ ਦੋਸਤੋ, ਅਸੀਂ ਆਸ ਕਰਦੇ ਹਾਂ ਕਿ ਤੁਹਾਨੂੰ ਸਾਡਾ ਤਾਂ ਪ੍ਰੋਗਰਾਮ ਬਹੁਤ ਹੀ ਵਧੀਆ ਲੱਗਿਆ ਹੋਣਾ। Ludhiana Live ਦੇ ਪੇਜ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ, ਪ੍ਰੋਗਰਾਮ ਵਧੀਆ ਲੱਗੇ ਸੋ ਸ਼ੇਅਰ ਜ਼ਰੂਰ ਕਰੋ। ਸੋ ਕੈਮਰਾ ਪਰਸਨ ਸਾਗਰ ਦੇ ਨਾਲ ਹਰਦੀਪ, ਤੁਹਾਨੂੰ ਦਿਓ ਇਜਾਜ਼ਤ, ਧੰਨਵਾਦ ਔਰ ਜੁੜੇ ਰਹੋ Ludhiana Live ਦੇ ਨਾਲ।